ਸੁਣ ਕੇ।
ਬਖਸ਼ੋ ਕੁੱਲ ਨੂੰ ਕੁੱਲ ਦੀ ਭੁੱਲ ਨੂੰ ਸੁਣੀ ਕਲਗੀ ਵਾਲਿਆ ਦੇ ਦਿਓ ਮਾਫੀਆਂ ਦਾਤ ਗੋਤ
ਫਰਿਆਦਾਂ ਕਰ ਕੇ ਬਾਬਾ ਤੇਰੀ ਬਾਣੀ ਸੁਣ ਕੇ ਕੌੜੇ ਰੀਠੜੇ ਰਸਾਂ ਦੇ ਨਾਲ ਭਰ ਗਏ ਬਾਬਾ ਤੇਰੀ ਬਾਣੀ ਸੁਣ ਕੇ ਕੌੜੇ ਰੀਠੜੇ ਰਸਾਂ ਦੇ ਨਾਲ ਭਰ ਗਏ ਬਾਬਾ ਤੇਰੀ ਬਾਣੀ ਸੁਣ ਕੇ।
ਸੇਵਾ ਤਾਂ ਕਰਨੀ ਚਾਹੀਦੀ ਗੁਰਾਂ ਦੀ ਸੰਗ ਤੇ ਆਪਦੇ ਪੂਰੇ ਗੁਰੂਆਂ ਦੀ। ਜਿਵੇਂ ਗੁਰੂ ਅਮਰਦਾਸ ਨੇ ਵਿੱਚ ਸੱਤਰੇ ਬਹੱਤਰੇ ਦੇ ਪਾਣੀ ਆਪਦੇ
ਏ ਗੁਰਾਂ ਦਾ ਭਰ ਦੇ ਬਾਬਾ ਤੇਰੀ ਬਾਣੀ ਸੁਣ ਕੇ ਕੌੜੇ ਰੀਠੜੇ ਰਸਾਂ ਦੇ ਨਾਲ ਭਰ ਗਏ ਬਾਬਾ ਤੇਰੀ ਬਾਣੀ ਸੁਣ ਕੇ ਕੌੜੇ ਰੀਠੜੇ ਰਸਾਂ ਦੇ ਨਾਲ ਭਰ ਗਏ ਬਾਬਾ ਤੇਰੀ ਬਾਣੀ ਸੁਣ ਕੇ।
ਸੇ ਕੋ ਜਾਂਦੇ ਸੇ ਕੋ ਆਉਂਦੇ ਮੁਖ ਰੱਖਦੇ ਵੱਲ ਗੁਰੂਆਂ ਦੇ। ਪਾਣੀ ਲਿਆਉਂਦੇ ਸੀ ਵਿਆਸਾ।
ਬਿਆਸਾ ਤੋਂ ਭਰ ਕੇ ਬਾਬਾ ਤੇਰੀ ਬਾਣੀ ਸੁਣ ਕੇ ਕੌੜੇ ਰੀਠੜੇ ਰਸਾਂ ਦੇ ਨਾਲ ਭਰ ਗਏ ਬਾਬਾ ਤੇਰੀ ਬਾਣੀ ਸੁਣ ਕੇ ਕੌੜੇ ਰੀਠੜੇ ਰਸਾਂ ਦੇ ਨਾਲ ਭਰ ਗਏ ਬਾਬਾ ਤੇਰੀ ਬਾਣੀ ਸੁਣ ਕੇ।
ਇੱਕ ਦਿਨ ਰੱਬ ਦੀ ਕਰਨੀ ਰਸਤੇ ਵਿੱਚ ਝੱਖੜ ਝੋਲਾ ਵਗ ਗਿਆ ਡਿੱਗ ਪਏ ਵਿੱਚ ਜਲਾਂ ਦੀ ਕੁੰਬਲ ਦੇ। ਪਾਣੀ ਰੱਖਿਆ ਸੀਸ
ਤੇ ਧਰ ਕੇ ਬਾਬਾ ਤੇਰੀ ਸੁਣ ਕੇ ਕੌੜੇ ਰੀਠੜੇ ਰਸਾਂ ਦੇ ਨਾਲ ਭਰ ਗਏ ਬਾਬਾ ਤੇਰੀ ਬਾਣੀ ਸੁਣ ਕੇ ਕੌੜੇ ਰੀਠੜੇ ਰਸਾਂ ਦੇ ਨਾਲ ਭਰ ਗਏ ਬਾਬਾ ਤੇਰੀ ਬਾਣੀ ਸੁਣ ਕੇ।
ਆਖਦਾ ਕਰਮਾਂ ਵਾਲੀਏ ਉੱਠ ਕੇ ਵੇਖ ਲਾ ਕੋਈ ਚੋਰ ਹੋਊਗਾ, ਆਪਾਂ ਗਰੀਬ ਕਿੱਥੋਂ ਭਰ ਦਿਆਂਗੇ, ਜੇ ਲੈ ਗਿਆ ਧਰਣੀ ਵੀ ਕਿਸੇ ਦੀ ਸਿਰ ਤਾਂ।
ਤੇ ਧਾਰ ਕੇ ਬਾਬਾ ਤੇਰੀ ਬਾਣੀ ਸੁਣ ਕੇ ਕੌੜੇ ਰੀਠੜੇ ਰਸਾਂ ਨਾਲ ਭਰ ਗਏ ਬਾਬਾ ਤੇਰੀ ਬਾਣੀ ਸੁਣ ਕੇ ਕੌੜੇ ਰੀਠੜੇ ਰਸਾਂ ਦੇ ਨਾਲ ਭਰ ਗਏ ਬਾਬਾ ਤੇਰੀ ਬਾਣੀ ਸੁਣ ਕੇ।
ਜਲਾਹੀ ਕਹਿੰਦੀ ਇਹ ਤਾਂ ਮੱਲੂ ਨਥਾਵਾਂ ਹੋਊਗਾ, ਜਿਹੜਾ ਲਿਆਉਂਦਾ ਪਾਣੀ ਵੀ ਕੁੜਮਾਂ ਦਾ।
ਕੁਮਾਂ ਦਾ ਭਰ ਕੇ ਬਾਬਾ ਤੇਰੀ ਬਾਣੀ ਸੁਣ ਕੇ ਕੌੜੇ ਰੀਠੜੇ ਰਸਾਂ ਦੇ ਨਾਲ ਭਰ ਗਏ ਬਾਬਾ ਤੇਰੀ ਬਾਣੀ ਸੁਣ ਕੇ ਕੌੜੇ ਰੀਠੜੇ ਰਸਾਂ ਦੇ ਨਾਲ ਭਰ ਗਏ ਬਾਬਾ ਤੇਰੀ ਬਾਣੀ ਸੁਣ ਕੇ।
ਜਾਣਾ ਹੋ ਗਿਆ ਕੋਲੇ ਪੂਰੇ ਗੁਰੂਆਂ ਦੇ, ਕਹਿੰਦੇ ਸੱਚ ਦੱਸਦੇ ਅਮਰ ਸਿਆਂ ਕੀ ਆਖਿਆ ਉਸ ਜਲਾਹੀ ਨੇ। ਕਹਿੰਦਾ ਸਤਿਗੁਰੂ ਨੇ ਕੀ ਕਹਿਣਾ ਸੀ ਗਰੀਬਣੀ ਨੇ, ਲੈ ਜੋ ਜੀ ਉਂਗਲਾਂ।
ਹਾਂ ਤੋ ਫੜ ਕੇ ਬਾਬਾ ਤੇਰੀ ਬਾਣੀ ਸੁਣ ਕੇ ਕੌੜੇ ਰੀਠੜੇ ਰਸਾਂ ਦੇ ਨਾਲ ਭਰ ਗਏ ਬਾਬਾ ਤੇਰੀ ਬਾਣੀ ਸੁਣ ਕੇ ਕੌੜੇ ਰੜੇ ਰਸਾਂ ਦੇ ਨਾਲ ਭਰ ਗਏ ਬਾਬਾ ਤੇਰੀ ਬਾਣੀ ਸੁਣ ਕੇ।
ਹੌਲੀ ਹੋ ਕੇ ਆਖਿਆ ਪੂਰੇ ਗੁਰੂਆਂ ਨੇ ਅਮਰ ਸਿਆਂ ਅੱਜ ਤੋਂ ਗੁਰੂ ਅਮਰਦਾਸ ਹੋ ਗਿਆ। ਤੇਰੀ ਬਾਣੀ ਜਾਊਗੀ ਵੇਦਾਂ ਦੇ ਵਿੱਚ।
ਵਿੱਚ ਚੜ ਕੇ ਬਾਬਾ ਤੇਰੀ ਬਾਣੀ ਸੁਣ ਕੇ ਕੌੜੇ ਰੀਠੜੇ ਰਸਾਂ ਦੇ ਨਾਲ ਭਰ ਗਏ ਬਾਬਾ ਤੇਰੀ ਬਾਣੀ ਸੁਣ ਕੇ ਕੌੜੇ ਰੀਠੜੇ ਰਸਾਂ ਦੇ ਨਾਲ ਭਰ ਗਏ ਬਾਬਾ ਤੇਰੀ ਬਾਣੀ ਸੁਣ ਕੇ।
ਸਲਮਾ ਸਲਮਾ ਬਾਗ ਬੋਲਿਆ।